ਅੱਜ Khanna ਵਿਖੇ Khanna ਦੇ ਮੁੱਖ ਬੱਸ ਸਟੈਂਡ ਤੇ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਬੱਸ ਟਰਮੀਨਲ Khanna ਵਿਖੇ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਦੀ ਪ੍ਰਤਿਮਾ ਦਾ ਅਨਾਵਰਨ ਕੈਬਨਿਟ ਮੰਤਰੀ ਪੰਜਾਬ ਤਰੁਨਪ੍ਰੀਤ ਸਿੰਘ ਸੌਂਦ ਵੱਲੋਂ ਆਪਣੇ ਕਰ ਕਮਲਾਂ ਨਾਲ ਕੀਤਾ ਗਿਆ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਬੱਸ ਟਰਮੀਨਲ Khanna ਵਿਖੇ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਦੀ ਪ੍ਰਤਿਮਾ ਦਾ ਅਨਾਵਰਨ ਕੈਬਨਿਟ ਮੰਤਰੀ ਪੰਜਾਬ ਤਰੁਨਪ੍ਰੀਤ ਸਿੰਘ ਸੌਂਦ ਵੱਲੋਂ ਆਪਣੇ ਕਰ ਕਮਲਾਂ ਨਾਲ ਕੀਤਾ ਗਿਆ।
ਤੇ ਅੱਜ ਉਸ ਦਾ ਉਦਘਾਟਨ ਰਸਮੀ ਤੌਰ ਤੇ ਕੀਤਾ ਗਿਆ। ਮੈਂ ਇਸ ਗੱਲ ਲਈ ਸਮੂਹ ਸ਼ਹਿਰ ਵਾਸੀਆਂ ਨੂੰ, Khanna ਸ਼ਹਿਰ ਵਾਸੀਆਂ ਨੂੰ ਔਰ ਪੰਜਾਬ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਬਹੁਤ ਵੱਡੀ ਦੇਣ ਬਾਬਾ ਜੱਸਾ ਸਿੰਘ ਰਾਮਗੜ੍ਹੀਆ ਜੀ ਦੀ ਸੀ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਅੱਜ Khanna ਵਿਖੇ Khanna ਦੇ ਮੁੱਖ ਬੱਸ ਸਟੈਂਡ ਤੇ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਬੱਸ ਟਰਮੀਨਲ Khanna ਵਿਖੇ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਦੀ ਪ੍ਰਤਿਮਾ ਦਾ ਅਨਾਵਰਨ ਕੈਬਨਿਟ ਮੰਤਰੀ ਪੰਜਾਬ ਤਰੁਨਪ੍ਰੀਤ ਸਿੰਘ ਸੌਂਦ ਵੱਲੋਂ ਆਪਣੇ ਕਰ ਕਮਲਾਂ ਨਾਲ ਕੀਤਾ ਗਿਆ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਬੱਸ ਟਰਮੀਨਲ Khanna ਵਿਖੇ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਦੀ ਪ੍ਰਤਿਮਾ ਦਾ ਅਨਾਵਰਨ ਕੈਬਨਿਟ ਮੰਤਰੀ ਪੰਜਾਬ ਤਰੁਨਪ੍ਰੀਤ ਸਿੰਘ ਸੌਂਦ ਵੱਲੋਂ ਆਪਣੇ ਕਰ ਕਮਲਾਂ ਨਾਲ ਕੀਤਾ ਗਿਆ। ਇਸ ਮੌਕੇ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਚਰਨਜੀਤ ਸਿੰਘ ਅਤੇ ਆਮ ਆਦਮੀ ਪਾਰਟੀ ਦੇ ਕੌਂਸਲਰ, ਨਗਰ ਕੌਂਸਲ ਦੇ ਅਧਿਕਾਰੀ ਅਤੇ ਰਾਮਗੜ੍ਹੀਆ ਭਾਈਚਾਰੇ ਦੇ ਆਗੂ, ਆਮ ਆਦਮੀ ਪਾਰਟੀ ਦੇ ਅਹੁਦੇਦਾਰ ਭਾਰੀ ਗਿਣਤੀ 'ਚ ਮੌਜੂਦ ਸਨ। ਇਸ ਮੌਕੇ ਜੱਸਾ ਸਿੰਘ ਰਾਮਗੜ੍ਹੀਆ ਦੀ ਮੂਰਤੀ ਤਿਆਰ ਕਰਨ ਵਾਲੇ ਮੂਰਤੀਕਾਰ ਆਰਟਿਸਟ ਜਸਵਿੰਦਰ ਸਿੰਘ ਮਹਿੰਦੀਪੁਰ ਅਤੇ ਉਹਨਾਂ ਦੇ ਪਰਿਵਾਰ ਨੂੰ ਕੈਬਨਿਟ ਮੰਤਰੀ ਤਰੁਨਪ੍ਰੀਤ ਸਿੰਘ ਸੌਂਦ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ।
ਅੱਜ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ। ਅੱਜ ਤੁਸੀਂ ਇੱਕ ਬਹੁਤ ਖੁਸ਼ੀ ਦੇ ਮੌਕੇ ਤੇ ਇਕੱਤਰਿਤ ਹੋਏ ਹੋ। ਅੱਜ ਜੋ Khanna ਦਾ ਜਿਹੜਾ ਬੱਸ ਸਟੈਂਡ ਹੈ, Khanna ਦਾ ਬੱਸ ਸਟੈਂਡ, ਉੱਥੇ ਬਾਬਾ ਜੱਸਾ ਸਿੰਘ ਜੀ ਰਾਮਗੜ੍ਹੀਆ ਉਹਨਾਂ ਦੀ ਜਿਹੜੀ ਪ੍ਰਤਿਮਾ ਉਹ ਸਥਾਪਿਤ ਕੀਤੀ ਗਈ ਹੈ। ਇਸ ਬੱਸ ਸਟੈਂਡ ਦਾ ਕੰਮ ਹੈ ਜਿਹੜਾ ਉਹ ਪੁਰਾਣੀਆਂ ਸਰਕਾਰਾਂ ਜਾਂਦੀਆਂ ਹੋਈਆਂ ਵਿੱਚ ਵਿਚਾਲੇ ਛੱਡ ਕੇ ਚਲੇ ਗਈਆਂ ਸੀ।
ਜਿਸ ਵਕਤ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਬਣੀ ਹੈ, ਉਸੇ ਦਿਨ ਤੋਂ ਲੈ ਕੇ ਹੁਣ ਤੱਕ ਜਿੰਨੇ ਪੁਰਾਣੀਆਂ ਸਰਕਾਰਾਂ ਦੇ ਵਿੱਚ ਛੱਡ ਕੇ ਗਏ ਹੋਏ ਪ੍ਰੋਜੈਕਟ ਸੀ, ਜਿਹੜਾ ਕਿ ਸਿਰਫ ਤੇ ਸਿਰਫ ਉਹਨਾਂ ਨੇ ਸ਼ਿਲਾਨਿਆਸ ਕਰਤਾ ਸੀ, ਨੀਂਹ ਪੱਥਰ ਧਰਤਾ ਸੀ, ਬਟ ਉਸ ਤੋਂ ਬਾਅਦ ਚੋਂ ਉਰੇ ਕਿਸੇ ਵੀ ਕਿਸਮ ਦੀ ਕੋਈ ਇੱਕ ਇੱਟ ਨਹੀਂ ਸੀ ਉਹਨਾਂ ਤੋਂ ਲੱਗੀ। ਇਹ ਕੰਮ ਜਿਹੜਾ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ ਜੋ ਰਹਿਨੁਮਾਈ ਦੇ ਹੇਠ ਇਹ ਜਿਹੜਾ ਬੱਸ ਸਟੈਂਡ ਹੈ, ਜਿਹੜਾ ਇਹ ਪਹਿਲਾਂ ਤਾਂ ਬੱਸ ਸਟੈਂਡ ਕੰਪਲੀਟ ਕੀਤਾ ਗਿਆ। ਇਹ ਬਹੁਤ ਹੀ ਸ਼ਾਨਦਾਰ, ਬਹੁਤ ਹੀ ਸੋਹਣਾ ਬੱਸ ਸਟੈਂਡ ਇਹ ਬਣਾ ਕੇ ਤਿਆਰ ਕੀਤਾ ਗਿਆ। ਫਿਰ ਉਸ ਤੋਂ ਬਾਅਦ ਚੋਂ ਜਿਹੜੇ ਬਾਬਾ ਜੱਸਾ ਸਿੰਘ ਜੀ ਰਾਮਗੜ੍ਹੀਆ ਸਾਹਿਬ ਦੀ ਜਿਹੜੀ ਪ੍ਰਤਿਮਾ ਹੈ, ਉਹ ਪੂਰੀ ਅੱਜ ਭਾਈਚਾਰੇ ਵੱਲੋਂ ਇਕੱਠੇ ਹੋ ਕੇ ਅੱਜ ਉਰੇ ਪ੍ਰਤਿਮਾ ਸਥਾਪਿਤ ਕੀਤੀ ਗਈ ਤੇ ਅੱਜ ਉਸ ਦਾ ਉਦਘਾਟਨ ਰਸਮੀ ਤੌਰ ਤੇ ਕੀਤਾ ਗਿਆ। ਮੈਂ ਇਸ ਗੱਲ ਲਈ ਸਮੂਹ ਸ਼ਹਿਰ ਵਾਸੀਆਂ ਨੂੰ, Khanna ਸ਼ਹਿਰ ਵਾਸੀਆਂ ਨੂੰ ਔਰ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਬਹੁਤ ਵੱਡੀ ਦੇਣ ਬਾਬਾ ਜੱਸਾ ਸਿੰਘ ਰਾਮਗੜ੍ਹੀਆ ਜੀ ਦੀ ਸੀ ਕਿ ਜਿਸ ਵਕਤ ਪੁਰਾਣੇ ਸਮਿਆਂ ਦੇ ਵਿੱਚ ਜ਼ਾਲਮ ਰਾਜਿਆਂ ਦੇ ਖਿਲਾਫ, ਪੁਰਾਣੇ ਰਾਜਿਆਂ ਦੇ ਖਿਲਾਫ ਜਦੋਂ ਸੰਘਰਸ਼ ਦਾ ਦੌਰ ਚੱਲ ਰਿਹਾ ਸੀ, ਤਾਂ ਬਾਬਾ ਬਘੇਲ ਸਿੰਘ ਜੀ ਦੇ ਨਾਲ ਬਾਬਾ ਜੱਸਾ ਸਿੰਘ ਜੀ ਰਾਮਗੜ੍ਹੀਆ, ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਸਾਹਿਬ, ਤਿੰਨੇ ਜਰਨੈਲਾਂ ਨੇ ਜਾ ਕੇ ਦਿੱਲੀ ਦੇ ਤਖਤ ਦੇ ਉੱਤੇ ਹੱਲਾ ਬੋਲ ਕੇ ਦਿੱਲੀ ਫਤਿਹ ਕੀਤੀ ਸੀ। ਔਰ ਇਹਨਾਂ ਦੇ ਨਾਮ ਦੇ ਉੱਤੇ ਅੱਜ 30,000 ਸਿੰਘਾਂ ਦਾ ਜੋ ਜੱਥਾ ਗਿਆ ਸੀ, ਉੱਥੇ 30 ਹਜ਼ਾਰੀ ਕੋਟ ਵੀ ਬਣੀ ਹੋਈ ਹੈ 30 ਹਜ਼ਾਰੀ ਦੇ ਨਾਂ ਤੇ। ਸੋ ਉਸ ਮਹਾਨ ਜਰਨੈਲਾਂ ਨੂੰ ਜਿਨ੍ਹਾਂ ਨੇ ਸਿੱਖ ਮਿਸਲਾਂ ਚਲਾਈਆਂ, ਭਾਵੇਂ ਜਦੋਂ ਉਸ ਸਮੇਂ ਦੇ ਵਿੱਚ ਭਾਵੇਂ ਜਿਹੜੀਆਂ ਮਿਸਲਾਂ ਸੀ ਉਹ ਆਪੋ ਆਪਣਾ ਜਾਣੀ ਕਿ ਕੰਮ ਦੇਖਦੀਆਂ ਸੀ, ਕਾਰ ਵਿਵਹਾਰ ਦੇਖਦੀਆਂ ਸੀਗੀਆਂ, ਪਰ ਜਦੋਂ ਕਦੇ ਪੰਜਾਬ ਦੇ ਮਸਲਿਆਂ ਦੀ ਗੱਲ ਆਉਂਦੀ ਸੀ, ਪੰਜਾਬ ਦੇ ਮੁੱਦਿਆਂ ਦੀ ਗੱਲ ਆਉਂਦੀ ਸੀ ਉਸ ਵਕਤ ਵੀ, ਤਾਂ ਉਹ ਸਾਰੀਆਂ ਮਿਸਲਾਂ ਇਕਜੁੱਟ ਹੋ ਕੇ ਆਪਣੇ ਪੰਜਾਬ ਦੀ, ਆਪਣੇ ਧਰਮ ਦੀ ਰਾਖੀ ਦੇ ਲਈ ਜੰਗ ਲੜਦੀਆਂ ਸੀ। ਔਰ ਜਿਹੜੇ ਬਾਹਰੋਂ ਹੋਰਾਂ ਮੁਲਕਾਂ ਤੋਂ ਇਸ ਦੇਸ਼ ਦੀ ਇੱਜ਼ਤ ਦੇ ਉੱਤੇ, ਇਸ ਦੇਸ਼ ਦੀ ਸੰਸਕ੍ਰਿਤੀ ਦੇ ਉੱਤੇ, ਅਜ਼ਮਤ ਦੇ ਉੱਤੇ, ਸਾਡੇ ਦੇਸ਼ ਦੇ ਜੋ ਸਾਡੇ ਮਤਲਬ ਕਿ ਧਰਮ ਮੰਦਰ ਨੇ, ਸਾਡੇ ਗੁਰੂ ਘਰ ਨੇ, ਜਿਹੜੇ ਉਹਨਾਂ ਦੇ ਉੱਤੇ ਹਮਲਾਵਰ ਆਉਂਦੇ ਸੀ, ਤਾਂ ਉਹਨਾਂ ਦਾ ਮੂੰਹ ਤੋੜਵਾਂ ਜਵਾਬ ਦੇ ਕੇ ਸਾਡੇ ਜਿਹੜੇ ਕੌਮ ਦੇ ਜਰਨੈਲ ਸੀ, ਇਹ ਉਹਨਾਂ ਨੂੰ 21 ਦਾ 51 ਪਾ ਕੇ ਵਾਪਸ ਤੋਰਿਆ ਕਰਦੇ ਸੀ। ਸੋ ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ ਨੇ, ਉਹ ਹਾਸ਼ੀਏ ਤੇ ਵੀ ਨਹੀਂ ਰਹਿੰਦੀਆਂ, ਉਹ ਹਿਸਟਰੀ ਚੋਂ ਡਿਲੀਟ ਹੋ ਜਾਂਦੀਆਂ। ਸੋ ਇਸ ਕਰਕੇ ਬੜੀ ਵੱਡੀ ਹਿਸਟਰੀ ਹੈ, ਬਹੁਤ ਵੱਡੀ ਸਾਡੀ ਹਿਸਟਰੀ ਹੈ, ਬੜੀ ਮਹਾਨ ਹਿਸਟਰੀ ਹੈ ਕਿ ਅਸੀਂ ਚਾਹੇ ਅਬਦਾਲੀ ਆਏ ਹੋਣ, ਚਾਹੇ ਦੁਰਾਨੀ ਆਏ ਹੋਣ, ਚਾਹੇ ਕੋਈ ਵੀ ਉਸ ਸਮੇਂ ਦੇ ਉਹ ਕਰੂਅਲ ਮਤਲਬ ਜਾਬਰ ਜ਼ੁਲਮ ਕਰਨ ਵਾਲੇ ਉਹ ਰਾਜੇ ਆਏ ਹੋਣ, ਜਿਨ੍ਹਾਂ ਨੇ ਆ ਕੇ ਸਾਡੇ ਦੇਸ਼ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਨ੍ਹਾਂ ਨੇ ਆ ਕੇ ਦੇਸ਼ ਦੀ ਸਾਡੀ ਸੰਸਕ੍ਰਿਤੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਦੇ ਖਿਲਾਫ ਸਾਡੇ ਯੋਧੇ ਡਟ ਕੇ ਹਮੇਸ਼ਾ ਲੜੇ ਨੇ। ਜਾਨਾਂ ਵਾਰੀਆਂ, ਪਰਿਵਾਰ ਵਾਰੇ ਨੇ, ਟੋਟੇ ਟੋਟੇ ਕਰਾ ਕੇ ਗਲਾਂ 'ਚ ਹਾਰ ਪਵਾਏ ਨੇ ਮਾਵਾਂ ਨੇ ਬੱਚਿਆਂ ਦੇ ਆਪਣੇ। ਸੋ ਐਸੇ ਜਰਨੈਲਾਂ ਨੂੰ ਯਾਦ ਕਰਦੇ ਹੋਏ ਤਾਂ ਅੱਜ ਉਹਨਾਂ ਨੂੰ ਯਾਦ ਕਰਦੇ ਹੋਏ ਅੱਜ ਤੁਸੀਂ ਦੇਖਿਆ ਹੋਊਗਾ ਕਿ ਐਡੀ ਵੱਡੀ ਪ੍ਰਤਿਮਾ ਜਿਹੜੀ ਹੈ ਬਾਬਾ ਜੱਸਾ ਸਿੰਘ ਰਾਮਗੜ੍ਹੀਆ ਜੀ ਦੀ ਅੱਜ ਉਰੇ ਸਥਾਪਿਤ ਕੀਤੀ ਗਈ ਹੈ। ਸੋ ਮੈਂ ਪੂਰੇ ਭਾਈਚਾਰੇ ਨੂੰ ਅੱਜ ਦੇ ਇਸ ਮਹਾਨ ਦਿਨ ਦੀ ਬਹੁਤ ਬਹੁਤ ਵਧਾਈ ਦਿੰਦਾ ਔਰ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਇਸੇ ਤਰੀਕੇ ਨਾਲ ਸਾਡੇ ਸੂਬੇ ਪੰਜਾਬ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ। ਬਹੁਤ ਬਹੁਤ ਧੰਨਵਾਦ।
ਸਰ, ਇੱਕ ਪੋਲੂਸ਼ਨ ਮਸ਼ੀਨ ਲੱਗੀ ਹੋਈ ਹੈ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮਸ਼ੀਨ ਹੈ, ਜਿੱਥੇ ਤੱਕ ਇਹ ਜਦੋਂ ਲਗਵਾਈ ਗਈ ਸੀ, ਇਹ ਮੈਂ ਯਤਨ ਕੀਤੇ ਸੀ ਤਾਂ ਇਹ ਵਰਕਿੰਗ 'ਚ ਇਹ ਲਗਵਾਈ ਗਈ ਸੀ। ਇਹਦਾ ਅੱਧਾ ਕਿਲੋਮੀਟਰ ਦਾ ਰੇਡੀਅਸ ਹੈ ਜਿੱਥੋਂ ਇਹ ਫਿਊਮਸ ਨੂੰ ਖਿੱਚਦੀ ਹੈ। ਤੁਸੀਂ ਡੇਲੀ ਬੇਸ ਤੇ ਦੇਖਿਆ ਹੋਣਾ ਕਿ ਅਸੀਂ ਖੰਨੇ ਦੇ ਵਿੱਚ ਜਿਹੜਾ ਰੋਜ਼ AQI ਹੈ ਜਿਹੜਾ ਚੈੱਕ ਕਰਵਾਉਂਦੇ ਆ ਔਰ ਪੂਰੇ ਪੰਜਾਬ ਦਾ ਸਭ ਤੋਂ ਬੈਸਟ AQI ਹੈ ਜਿਹੜਾ ਉਹ ਹਰ ਵਾਰ ਹੈ ਜਿਹੜਾ ਸਾਡੇ ਖੰਨੇ ਦਾ ਸਥਾਪਿਤ ਹੁੰਦਾ ਹੈ। ਉਦੋਂ ਜਦੋਂ ਕਾਂਗਰਸ ਦੀ ਸਰਕਾਰ ਸੀ ਖੰਨੇ ਦੇ ਅੰਦਰ, ਉਸ ਵਕਤ 5 ਵਾਰ ਅਖਬਾਰ 'ਚ ਖਬਰ ਲੱਗੀ ਸੀ ਕਿ ਖੰਨਾ ਸਭ ਤੋਂ ਗੰਦੇ ਸ਼ਹਿਰਾਂ ਦੇ ਵਿੱਚ ਆਉਂਦਾ ਹੈ, ਇਹਦੀ ਪੋਲਿਊਸ਼ਨ ਦੇ ਵਿੱਚ ਇਹ ਸਭ ਤੋਂ ਗੰਦੇ ਸ਼ਹਿਰਾਂ 'ਚ ਭਾਰਤ 'ਚ ਆਉਂਦਾ ਸੀ। ਅੱਜ 3 ਸਾਲਾਂ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਸਾਡੇ ਯਤਨਾਂ ਸਦਕਾ, ਸਾਡੀ ਟੀਮ ਦੇ ਯਤਨਾਂ ਸਦਕਾ, ਸਾਡੀ ਚੰਗੀ ਸੋਚ, ਆਪਣੇ ਸ਼ਹਿਰ ਪ੍ਰਤੀ ਸੋਚ ਦੇ ਸਦਕਾ ਅੱਜ ਇਹੀ ਖੰਨਾ ਹੈ ਜਿਹੜਾ ਕਿ ਸਭ ਤੋਂ ਸਾਫ਼ ਸ਼ਹਿਰਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਨੰਬਰ 1 ਤੇ ਟੌਪ ਤੇ ਆਂਦਾ, ਜਿਹਦਾ AQI ਹੈ। ਜਲਦੀ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਬਹੁਤ ਸੋਹਣਾ ਇੱਕ ਬੈਠਣ ਨੂੰ ਜਿਵੇਂ ਇੱਕ ਸ਼ੈੱਡ ਇਸ ਤਰੀਕੇ ਦਾ ਜਿਹੜਾ ਫੈਬਰੀਕੇਟਡ ਸ਼ੈੱਡ ਤੇ ਇੱਕ ਪਾਣੀ ਦਾ ਉੱਥੇ ਪ੍ਰੋਪਰ ਇੰਤਜ਼ਾਮ ਹੋਊਗਾ।
ਸਰ, ਬਾਥਰੂਮ ਵਗੈਰਾ?
ਸਾਰੇ ਚੌਂਕਾਂ ਦੇ ਵਿੱਚ ਬਣਾਉਣ ਲੱਗੇ ਆ। ਜਿਹੜੇ ਸਾਡੇ 4 ਮੇਨ ਚੌਂਕ ਨੇ ਉਹਨਾਂ ਦਾ ਟੈਂਡਰ ਲੱਗ ਚੁੱਕੇ ਆ, PWD ਉਹਨੂੰ ਇਹ ਅਲਾਟ ਹੋ ਚੁੱਕਿਆ ਕੰਮ ਹੈ ਜਿਹੜਾ ਵਰਕ, ਤੇ ਬਹੁਤ ਜਲਦੀ ਤੁਸੀਂ ਆ 3-4 ਮਹੀਨੇ ਦੇ ਅੰਦਰ ਅੰਦਰ ਦੇਖੋਗੇ ਖੰਨੇ ਦੇ ਵਿੱਚ ਟੌਪ ਕੁਆਲਿਟੀ ਦੇ ਜਿਹੜੇ ਬਾਥਰੂਮ ਨੇ ਸਾਰੇ ਚੌਂਕਾਂ ਦੇ ਵਿੱਚ ਅਤਿਆਧੁਨਿਕ ਕਿਸਮ ਦੇ ਬਾਥਰੂਮ ਬਣ ਕੇ ਤਿਆਰ ਹੋਣਗੇ।
ਸਰ, ਪਤਾ ਲੱਗਿਆ ਸੀ ਕਿ
ਮੇਰੀ NHAI ਦੇ ਨਾਲ ਕਈ ਮੀਟਿੰਗਾਂ ਹੋ ਲਈਆਂ। ਮੀਟਿੰਗਾਂ ਹੋਣ ਤੋਂ ਬਾਅਦ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਉਹਨਾਂ ਨੇ ਇਕਰਾਰ ਕੀਤਾ ਕਿ ਅਸੀਂ ਜਿਹੜਾ ਇਹ ਪ੍ਰੋਜੈਕਟ ਹੈ ਦੋਨੇ ਪਾਸੇ interlocking wall to wall tile ਲਾਉਣ ਦਾ, ਇਹ ਅਸੀਂ ਜਲਦੀ ਉਹ ਸ਼ੁਰੂ ਕਰ ਦਾਂਗੇ। ਸੋ ਮੈਂ ਇਸ ਗੱਲ ਦੇ ਉੱਤੇ ਵਧਾਈ ਦਿੰਦਾ ਖੰਨਾ ਵਾਸੀਆਂ ਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਖੁਸ਼ਖਬਰੀ ਹੈ ਜਿਹੜੀ ਕਿਸੇ ਵੀ ਵਕਤ ਤੁਹਾਨੂੰ ਮਿਲ ਸਕਦੀ ਹੈ ਕਿ ਖੰਨੇ ਦੇ ਵਿੱਚ ਇੰਟਰਲੋਕਿੰਗ ਟਾਇਲ ਲੱਗਣ ਦਾ ਕੰਮ ਸਟਾਰਟ ਹੋ ਗਿਆ। ਉਹਦੇ ਨਾਲ ਡਸਟ ਫ੍ਰੀ ਖੰਨਾ ਤਾਂ ਹੋਊਗਾ ਹੀ ਹੋਊਗਾ, ਕਿਤੇ ਵੀ ਇੱਕ ਇੱਕ ਕਿਣਕਾ ਵੀ ਡਸਟ ਨਹੀਂ ਰਹੂਗੀ ਖੰਨੇ 'ਚ। ਪਲੱਸ ਜਿਹੜੀ ਇਹ ਪਾਰਕਿੰਗ ਦੀ ਐਡੀ ਵੱਡੀ ਸਮੱਸਿਆ ਹੈ, ਇਹ ਜਿਹੜੀ ਚਾਈਨਾ ਦੀ ਕੰਧ ਕਰਾ ਕੇ ਗਏ ਨੇ ਪੁਰਾਣੇ ਜਿਹੜੇ ਉਰੇ ਸੀਗੇ ਮੰਤਰੀ ਕਹਾਂਦੇ ਸੀ ਆਪਣੇ ਆਪ ਨੂੰ, ਇਹ ਪੁਰਾਣੇ ਲੀਡਰ ਕਰਾਉਂਦੇ ਸੀ, MP ਕਹਾਂਦੇ ਸੀ, ਆ ਸਾਹਮਣੇ ਗ੍ਰੇਟ ਵਾਲ ਆਫ ਚਾਈਨਾ ਤੁਸੀਂ ਦੇਖਦੇ ਹੋ, ਐਡੀ ਕੰਧ, ਇਹ ਜਿਹੜੀ ਕੰਧ ਹੈ, ਇਹ ਕੰਧ ਕਰਕੇ ਜਿਹੜੀ ਸਾਨੂੰ ਪਾਰਕਿੰਗ ਦੀ ਅੱਡੀ, ਜਿਹਨੇ ਸਾਡੇ ਸ਼ਹਿਰ ਨੂੰ, ਸੋਹਣੇ ਸ਼ਹਿਰ ਨੂੰ, ਖੰਨੇ ਨੂੰ ਦੋ ਹਿੱਸਿਆਂ 'ਚ ਵੰਡਤਾ, ਇਹਨੂੰ ਵੀ ਅਸੀਂ ਯਾਨੀ ਕਿ ਇਹਦਾ ਵੀ ਅਸੀਂ ਪ੍ਰੋਸੀਜਰ ਅਡਾਪਟ ਕਰਕੇ ਇੱਕ ਤਾਂ ਇਹਦੀ ਪਾਰਕਿੰਗ ਦਾ ਇੰਤਜ਼ਾਮ ਕਰ ਰਹੇ ਹਾਂ, ਦੂਸਰਾ ਮੈਂ ਪੈਰਵਾਈ ਕਰੂੰਗਾ, ਪੈਰਵਾਈ ਕਰਕੇ ਮੇਰੀ ਗੱਲ ਚੱਲ ਰਹੀ ਹੈ। ਪਰਮਾਤਮਾ ਨੇ ਇਹ ਸੁੱਖ ਰੱਖੀ, ਹਲੇ ਮੈਂ ਕਮਿਟਮੈਂਟ ਨਹੀਂ ਕਰ ਸਕਦਾ, ਪਰ ਜੇ ਪਰਮਾਤਮਾ ਨੇ ਸੁੱਖ ਰੱਖੀ, ਇਹ ਜਿਹੜੀ ਕੰਧ ਨੁਮਾ ਜਿਹੜਾ ਪੁਲ ਬਣਿਆ, ਇਹਨੂੰ ਵੀ ਅਸੀਂ ਠੀਕ ਕਰਾਵਾਂਗੇ, ਇਹਨੂੰ ਵੀ ਪਿੱਲਰਾਂ ਤੇ ਬਣਾਉਣ ਲਈ ਅਸੀਂ ਉਪਰਾਲਾ ਕਰਾਂਗੇ।
ਧੰਨਵਾਦ ਸਰ, thank you.